ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 15-16 ਕਿਲੋਮੀਟਰ ਦੀ ਦੂਰੀ ਆ ਪਿੰਡ ਕਮਾਲਪੁਰ ਦੀ। ਵੀਰ ਅਜਾਦ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਂਦੇ ਆ। ਨਵੇਂ ਪਸ਼ੂ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ। ਬਾਕੀ ਜਿਹੜਾ ਕੋਈ ਮੇਰਾ ਵੀਰ ਪਸ਼ੂ ਖਰੀਦਣ ਆ ਰਿਹਾ, ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਕੋਈ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਤੇ ਸੋਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਆਪਣੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਜਾਂ ਲਾਂਭੇ ਲੈਣ ਦੇਣ ਵਾਲੀ ਜਿਹੜੀ ਦੋਸਤੋ ਨੌਬਤ ਨਾ ਆਵੇ ਕਿਸੇ ਵੀਰ ਨੂੰ। ਤੇ ਸ਼ਬਾਜਪੁਰ ਅੱਡਾ ਲੱਗਦਾ ਦੋਸਤੋ ਤਰਨਤਾਰਨ ਸਾਹਿਬ ਤੋਂ, ਜਿਹੜੀ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਸ਼ਬਾਜਪੁਰ ਆ ਤੇ ਸ਼ਬਾਜਪੁਰ ਤੋਂ ਕੋਈ ਕਿਲੋਮੀਟਰ ਦੀ ਦੂਰੀ ਤੇ ਪਿੰਡ ਕਮਾਲਪੁਰ। ਆਓ ਕਰਦੇ ਹਾਂ ਗੱਲਬਾਤ ਵੀਰ ਅਜਾਦ ਦੇ ਨਾਲ। ਸਭ ਤੋਂ ਪਹਿਲਾਂ ਵੀਰ ਅਜਾਦ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਹੋਰ ਕੀ ਹਾਲ ਜੀ?
ਠੀਕ ਠਾਕ ਮਹਾਰਾਜ?
ਬਸ ਵਧੀਆ ਵੀਰ ਜੀ, ਤੁਸੀਂ ਦੱਸੋ ਬਸ।
ਵਧੀਆ ਵਧੀਆ। ਅਜਾਦ ਵੀਰੇ, ਕਿਵੇਂ ਆ ਵਪਾਰ ਦਾ ਕੰਮ? ਪਸ਼ੂ ਆਈ ਜਾਂਦੇ ਆ?
ਬਸ ਚੱਲੀ ਜਾਂਦਾ ਚਾਹੀ ਜਾਂਦੇ ਵੀਰ ਜੀ, ਇੱਕ ਇੱਕ ਦੋ ਦੋ ਮੰਨ ਲਓ ਡੇਲੀ ਦੇ ਵੇਚ ਹੀ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਵੀ ਜਿੱਦਾਂ ਆਪਾਂ ਵੀਰਾਂ ਨੂੰ ਵੀ ਦੱਸ ਦਈਏ, ਜ਼ਿਆਦਾਤਰ ਫਿਰ ਮਾਲ ਆਪਣੇ ਕੋਲ ਵਹਿੜਾਂ ਹੀ ਹੁੰਦੀਆਂ।
ਵਹਿੜਾਂ ਵਹਿੜਾਂ ਵੀਰ, ਗਾਵਾਂ ਹੀ, ਮੱਝਾਂ ਦਾ ਬਹੁਤ ਘੱਟ, ਜ਼ਿਆਦਾਤਰ ਗਾਵਾਂ ਹੀ।
ਹਾਂ, ਅੱਜ ਆਪਣੇ ਕੋਲ ਤਿੰਨ ਸਾਹਮਣੇ ਪਸ਼ੂ ਆਪਾਂ ਦੇਖ ਰਹੇ ਹਾਂ, ਤਿੰਨੇ ਵਹਿੜਾਂ ਸੂਈਆਂ ਤਾਜ਼ੀਆਂ ਹੀ ਆ।
ਤਿੰਨ, ਹਾਂਜੀ, ਦੋ ਗੱਭਣਾ ਨਹੀਂ, ਉਹ ਦੋ ਗੱਭਣਾ ਤੇ ਇੱਕ ਆਹ ਤਾਜੀ ਸੂਈ ਆ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਦੋ ਗੱਭਣ ਵਹਿੜਾਂ ਇੱਧਰ ਤੁਸੀਂ ਵੀਰ ਦਿਖਾ ਦੇ ਮਾੜਾ, ਦੋ ਗੱਭਣ ਵਹਿੜਾਂ ਨੇ, ਇੱਕ ਸੂਈ ਸਵਾਈ ਵਹਿੜ ਆ।
ਇੱਕ ਆ ਸੂਈ ਸੂਈ ਤਾਜੀ, 4 ਦਿਨਾਂ ਦੀ ਸੂਈ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤਾਂ ਦੋਸਤੋ ਪੂਰੀ ਡਿਟੇਲ ਆਪਾਂ ਲੈਨੇ ਆ ਵੀਰ। ਇੱਕ ਵਹਿੜ ਸੂਈ ਆ ਤੇ ਦੋ ਗੱਭਣ ਇੱਧਰ ਤੁਸੀਂ ਦੇਖ ਰਹੇ ਹੋ ਜੀ, ਠੀਕ ਹੈ ਜੀ। ਸੋ ਸ਼ੁਰੂਆਤ ਜਿਹੜੀ ਹੈ ਦੋਸਤੋ ਪਹਿਲੇ ਨੰਬਰ ਤੋਂ ਇਸ ਗੱਭਣ, ਸੌਰੀ ਇਸ ਸੂਈ ਵਹਿੜ ਤੋਂ ਆਪਾਂ ਕਰ ਲਵਾਂਗੇ। ਤੇ ਡਿਟੇਲ ਅਜਾਦ ਵੀਰੇ ਦੀ ਕੀ ਹੈ, ਸੂਆ ਕਿੰਨਵਾਂ ਸੂਈ ਇਹ ਆਪਣੇ ਕੋਲ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਤੀਜਾ ਸੂਆ,
ਹਾਂਜੀ, ਦਿਨ ਨੂੰ ਵੀਰ ਜੀ ਅੱਜ ਚੌਥਾ ਜੇ ਸੂਈ ਨੂੰ।
ਚੌਥਾ ਦਿਨ ਹੋ ਗਿਆ ਜੀ।
ਹਾਂਜੀ, ਮਗਰ ਵੱਛੀ ਆ।
ਠੀਕ ਹੈ ਜੀ।
ਤੇ ਇਸ ਟਾਈਮ ਵੀਰ ਜੀ ਇਹ ਤਾਂ ਮੰਨ ਲਓ ਕੋਈ ਦੁੱਧ ਹੋਊਗਾ 10 ਤੋਂ 11 ਕਿਲੋ।
10 ਤੋਂ 11 ਕਿਲੋ।
ਹਾਂ, ਦੁੱਧ ਵੀਰ ਜੀ ਨਾਰਮਲ ਇਹਨੇ ਨੂੰ ਮੰਨ ਲਓ ਕੋਈ 13 ਤੂਰਾਂ ਦੇ ਲਾਗੇ ਬੰਨੇ ਭਰਾਈ ਜਾਣਾ ਹੈ। ਆਪਾਂ ਜ਼ਿਆਦਾ ਨਹੀਂ ਆਂਦੇ, ਜਿੰਨਾ ਕਿੰਨੇ ਭਰਾਉਣਾ, ਜਿੰਨੀ ਕੁ ਇਹਦੀ ਮੰਨ ਲਓ ਭਰਾਉਣ ਦੀ ਔਕਾਤ ਆ, ਉਹਨਾਂ ਕੁ ਦੱਸਾਂਗੇ।
ਬਿਲਕੁਲ ਜੀ, ਬਿਲਕੁਲ।
13 ਕਿਲੋ ਵੀਰ ਜੀ ਨੇ ਖੁੱਲਾ ਨਾਰਮਲ ਭਰਾਈ ਜਾਣਾ। ਇਸ ਟਾਈਮ ਮੰਨ ਲਓ ਇਹ ਹੋਊਗਾ 11 ਕਿਲੋ, 10 ਲੀਟਰ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਜਿੰਨੇ ਕੇ ਵੀਰ ਨੇ ਲੈਣੀ, ਦੋ ਟਾਈਮ ਵੀਡੀਓ ਕਾਲ ਤੇ ਆਪਣੇ ਨਾਲ ਚੋਲੇ, ਫਿਰ ਬਕਾਇਦਾ ਮੰਨ ਲਓ ਲੈ ਜੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ,
ਲਓ ਦੋਸਤੋ ਅੱਜ ਤਿੰਨਾਂ ਚੌਂਕ ਦਿਨਾਂ ਦਾ ਸੂਆ ਤੇ ਵੱਛੀ ਮਗਰ ਇਹਦੇ ਫੀਮੇਲ ਕਾਫ ਆ।
4 ਦਿਨਾਂ ਦੀ ਸੂਈ ਵੀਰ ਜੀ, ਮਗਰ ਵੱਛੀ ਆ।
10-11 ਕਿਲੋ ਤੋਂ ਹੁਣ ਸ਼ੁਰੂਆਤ ਕੀਤੀ ਆ ਤੇ ਹੁਣ ਮੌਕੇ ਤੇ ਤੁਹਾਨੂੰ ਦੱਸ ਹੀ ਦਿੱਤਾ ਵੀ 10-11 ਕਿਲੋ ਆ।
ਹਾਂਜੀ,
ਬਾਕੀ ਤਕਰੀਬਨ ਕਪੈਸਿਟੀ ਇਹਦੀ ਕੋਈ 13-14 13 ਲੀਟਰ ਤੇ ਰਹੂਗੀ, ਚੱਲਦੀ ਰਹੂਗੀ। ਤੇ ਹੈ ਤੀਜਾ ਸੂਆ, ਠੀਕ ਆ। ਕੱਦ ਵਜਨ ਪੂਰਾ। ਸੋ ਇੱਕ ਵਾਰੀ ਸੂਸਵਾ ਦੇ ਵਿੱਚ ਪਸ਼ੂ ਆਇਆ ਤੇ ਥਣ ਲੇਵੇ ਤੋਂ ਆ ਤੁਸੀਂ ਵੇਖੋ ਇੱਕ ਵਾਰੀ ਬਹਿਣੀ ਵਾਲੀ ਸਾਈਡ ਤੋਂ, ਠੀਕ ਆ ਜੀ। ਚਵਾਈ ਬਿਲਕੁਲ ਚੋਣ ਜਾਣ ਇੱਕ ਨੰਬਰ।
ਮੈਂ ਨਾ ਵੀਰ ਜੀ ਇੱਕ ਨੰਬਰ ਆ, ਵੇਖੋ ਐ ਠੰਡੀ ਧੀਰੀ, ਕੋਈ ਚੱਕਰ ਨਹੀਂ ਵੇਖੋ। ਬਾਕੀ ਆ ਥਣ ਤੁਹਾਨੂੰ ਪੂਰਾ ਹੀ ਵੇਖੋ।
ਠੀਕ ਆ, ਲਿਆਓ ਬਈ ਖੋਲ ਕੇ ਦਿਖਾ ਦਈਏ।
ਖੋਲੀ।
ਲਓ ਵੀ ਭਰਾਵੋ, ਠੀਕ ਆ ਜੀ, ਤੀਜਾ ਸੂਆ ਦੋਸਤੋ ਸੂਈ ਆ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, 10 11 ਕਿਲੋ ਤੇ ਚੱਲ ਰਹੀ
ਹਾਂ, ਬਾਕੀ ਵੀਰ ਜੀ ਮੰਨ ਲਓ ਜੇਰ ਦੀ ਵੀਡੀਓ ਆਪਣੇ ਕੋਲ, ਆਪਣੇ ਘਰੇ ਗਾਂ ਸੂਈ ਆ।
ਆਪਣੇ ਇਸੇ ਘਰੇ ਹਨਾ ਸੂਈ, ਇੱਥੇ ਕਿੱਲੇ ਤੇ।
ਹਾਂ,
ਤਾਂ ਦੋਸਤੋ ਇਸੇ ਘਰੇ ਸੂਈ ਆ ਵੀਰ ਅਜਾਦ ਉਹਨਾਂ ਦੇ ਕੋਲ ਹੀ, ਤੇ ਜੇਰ ਜੂਰ ਦੀ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ। ਸੋ ਮੇਰੇ ਕਿਸੇ ਵੀਰ ਨੇ ਖਰੀਦਦਾਰ ਨੇ ਤਸੱਲੀ ਕਰਨੀ ਆ। ਸੋ ਮੋਸਟਲੀ ਕਈ ਵੀਰਾਂ ਦੇ ਮਨ 'ਚ ਡਾਊਟ ਹੁੰਦਾ ਵੀ ਅੱਗੋਂ ਪਸ਼ੂ ਆਇਆ, ਪਤਾ ਨਹੀਂ ਜੇਰ ਜੂਰ ਪ੍ਰੋਪਰ ਪਈ ਕਿ ਨਹੀਂ ਪਈ। ਉਹ ਤੁਸੀਂ ਵੀਡੀਓ ਦੇਖ ਲਿਓ, ਵੀਡੀਓ ਵੀਰ ਦੇ ਕੋਲ ਬਣੀ ਆ, ਕਲਿੱਪ ਬਣਿਆ ਪਿਆ। ਆਹ ਲਓ ਜੀ। ਬਾਕੀ ਯਾਦ ਚਵਾ ਪਸਮਾ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਮੈਂ ਨਾ ਵੀਰ ਜੀ ਇਹ ਬਰੋਬਰ ਇੱਕੋ ਜਿਹੇ ਚੋਂ ਇੱਕੋ ਇਹੋ ਜਿਹੀ ਧਾਰ ਵੱਧ ਘੱਟ ਨਾ ਹੋਊਗੀ।
ਠੀਕ ਹੈ ਜੀ,
ਜਾਂ ਜਿਹੜੇ ਵੀਰ ਨੇ ਲੈਣੀ ਆਪਾਂ ਵੀਡੀਓ ਕਾਲ ਤੇ ਚੋ ਕੇ ਦਿਖਾਵਾਂਗੇ, ਉਸ ਤੋਂ ਬਾਅਦ ਭਾਵੇਂ ਆਪ ਆਪ ਚੋਲੇ ਚਾਹੇ ਘਰ ਖੜ ਕੇ ਚੋਲੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚਵਾ ਪਸਮਾ ਦੀ ਪੂਰੀ ਤਸੱਲੀ ਆ। ਉਹ ਕਿਸੇ ਵੀਰ ਨੇ ਇੱਥੇ ਚੋ ਕੇ ਵੇਖਣੀ ਆ ਜਾਂ ਘਰੇ ਤੁਸੀਂ ਮੰਗਵਾ ਕੇ ਵੀਰਾਂ ਦਾ ਵੀ ਆਪਾਂ ਚਵਾ ਕੇ ਤਸੱਲੀ ਕਰਵਾ ਕੇ ਆਵਾਂਗੇ। ਫਿਲਹਾਲ ਇੱਥੇ ਤੁਸੀਂ ਆਪਣਾ ਜਿਹੜੀ ਦੋਸਤੋ ਤਸੱਲੀ ਕਰ ਲਿਓ ਆਣ ਕੇ, ਠੀਕ ਆ। ਤੇ ਥਣ ਤੁਹਾਨੂੰ ਲੇਵੇ ਲੂਵੇ ਦੀ ਬੜੀ ਸਾਫ਼ ਸੁਥਰੀ ਆ। ਆਹ ਤੁਸੀਂ ਕਰੋ ਚੈੱਕ, ਠੀਕ ਆ ਜੀ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਆ ਤੁਹਾਨੂੰ ਦਿਖਾ ਰਹੇ ਆਪਾਂ ਚਾਰੇ ਥਣ। ਸੋ ਵੰਡ ਵੁੰਡ ਜਿਹੜੀ ਆ ਕੋਈ ਚੱਪੇ ਚੱਪੇ ਤੇ ਥਣ ਲੱਗਾ। ਸੋ ਚਾਰੇ ਥਣਾਂ ਦਾ ਸਪੇਸ ਵੰਡ ਆ ਤੁਹਾਡੇ ਸਾਹਮਣੇ ਆ, ਠੀਕ ਆ। ਅੱਛਾ ਅਜਾਦ, ਕੀ ਇਹਦੀ ਮੰਗ ਕਰਦਾ ਵੀਰ, ਕਿੰਨੇ ਦੀ ਦੇ ਦਈਏ?
ਵੀਰ ਜੀ, ਗਾਂ ਦੇ ਵਿਕਦੀ ਹੈ 40,000 ਦੀ, ਆਪਾਂ 40 ਨਹੀਂ ਕਰਨਾ ਨਾ 38 ਕਰਨਾ, 35,000 ਚ 1000 ਛੱਡ ਦਾਂਗੇ, 34,000 ਦੀ ਦੇਵਾਂਗੇ।
ਆ ਹਾਂ ਹੂੰ ਹੂੰ 34,000 ਦੀ ਵੀ ਹਾਂ ਨਾ ਹੀ ਇੱਥੇ ਬਸ।
34,000 ਦੀ, ਹਾਂਜੀ। ਹਾਂ, ਨਾ ਹੀ ਬਾਕੀ ਕੋਈ ਨਹੀਂ, ਉਹ ਮੌਕੇ ਤੇ ਬਾਕੀ ਮਾਨਤਾਨ ਹੋ ਜਾਊਗਾ ਜਿੱਦਾਂ ਕਿਦਾ ਫੋਨ ਹੋਊਗਾ।
ਆ
ਬਾਕੀ ਤੁਹਾਨੂੰ ਪਤਾ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਇੰਨੇ ਦੀ ਸੱਜਰ ਆ, ਫਿਰ ਹੈ ਵੀ ਕ੍ਰੋਸ ਆ, ਗਰਮੀ ਗੁਰਮੀ ਵੀ ਨਹੀਂ ਮਨਾਉਣੀ ਇਹਨੇ।
ਹੂੰ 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 ਲਓ ਜੀ, 34,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ।
ਹਾਂਜੀ
35,000 ਡਿਮਾਂਡ ਆ, 34,000 ਦੀ ਮਿਲ ਜੂਗੀ। ਸੋ ਸੱਜਰ ਤਾਜੀ ਸੂਈ ਆ ਜਾਂ 10 11 10 11 ਕਿਲੋ ਹੁਣ ਦੁੱਧ ਤੇ ਚੱਲ ਰਹੀ ਹੈ, ਠੀਕ ਹੈ।
ਹਾਂਜੀ, ਹੁਣ ਚੱਲਦੀ ਆ।
ਅੱਛਾ, ਅੱਗੇ ਜਿਹੜੀ ਆਪਣੇ ਕੋਲੇ ਗੱਭਣ ਆ ਗਈ ਅਜਾਦ।
ਹਾਂ ਵੀਰ ਜੀ, ਇਹ ਨਾ ਤੀਜਾ ਸੂਆ ਸੂਣੀ ਜੇ, ਜਰਸੀ ਦਾ ਕ੍ਰੋਸ ਆ ਥੋੜਾ ਕਾ।
ਅੱਛਾ ਜੀ,
ਬਾਕੀ ਦੁੱਧ ਵੀਰ ਜੀ ਮੰਨ ਲਓ 24-25 ਲੀਟਰ ਗਰੰਟੀ ਨਾਲ ਭਰਦੀ ਰਹੀ ਦੂਸਰੇ ਸੂਏ।
ਅੱਛਾ ਜੀ,
ਹਾਂਜੀ ਵੀਰ ਜੀ, ਆਪਾਂ ਲਈ ਗਏ ਬੰਦੇ ਖਾਸ ਤੋਂ ਹੀ ਆ, ਇੰਨੀ ਆਪਾਂ ਨੂੰ ਉਹਨਾਂ ਗਰੰਟੀ ਦਿੱਤੀ ਹੈ ਕਿ ਮੰਨ ਲਓ 24 ਤੋਂ 25 ਲੀਟਰ ਦੁੱਧ ਨਾ ਚੋਇਆ ਏ, ਤੇ ਜੇ ਦਿਨ ਵੀਰ ਜੀ 8 ਕੱਢਦੀ ਆ।
ਹਾਂ ਹੂੰ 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 ਠੀਕ ਹੈ ਜੀ।
ਹਾਂ, ਬਾਕੀ ਫੇਰ ਵਜਨ ਲੋਡ ਬੜਾ ਵੀਰ ਜੀ, ਉਹ ਫੇਸ ਕੁਆਲਿਟੀ ਵੇਖੋ ਕਿੱਡੀ ਸ਼ਾਨਦਾਰ ਆ।
ਲਓ ਦੋਸਤੋ, ਕ੍ਰੋਸ ਅੰਗ ਚ ਆ। ਸੋ ਜਰਸੀ ਨਾਲ ਕ੍ਰੋਸ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਜਰਸੀ ਦੇ ਵਿੱਚ ਕ੍ਰੋਸ ਅੰਗ ਇਹ ਹੈਗੀ ਆ।
ਹਾਂਜੀ,
ਸੋ ਸੂਆ ਦੂਜਾ ਕਿ ਤੀਜਾ ਸੂੰਦੀ ਗਾ?
ਤੀਜਾ ਵੀਰ ਜੀ, ਦੂਜਾ ਨਹੀਂ ਆਖਣਾ, ਤੀਜਾ ਤੇ ਤੀਜਾ ਹੀ ਆਖਣਾ, ਯਾਨੀ ਕਿ ਮਤਲਬ ਦੂਜਾ ਆਖਾਂਗੇ।
ਤੀਜਾ ਸੂਆ, ਵਜਨ ਵੱਟਾ ਪੂਰਾ ਇਹਦਾ ਹਨਾ।
ਵਜਨ ਵਟਾ ਵੀਰ ਜੀ ਪੂਰਾ ਪ੍ਰੋਪਰ।
ਲਓ ਦੋਸਤੋ, ਆ ਜਿਹੜੀ ਹਾਈਟ ਕੱਦ ਆ ਉਹ ਵੀ ਮੀਡੀਅਮ ਦੇ ਵਿੱਚ ਕੋਈ ਮੰਨ ਲਏ ਜਾਂ ਮੀਡੀਅਮ ਤੋਂ ਥੋੜੀ ਬਹੁਤੀ ਪਲੱਸ ਮੰਨ ਲਏ ਵੀਰ।
ਹਾਂ, ਬਾਕੀ ਇਹਦਾ ਲੇਵਾ ਲੂਆ ਵੇਖੋ, ਥਣ ਥੁਣ ਵੇਖੋ।
ਲਓ ਜੀ, ਠੀਕ ਆ ਜੀ। ਤੇ ਪਹਿਲੇ ਦੂਜੇ ਸੂਏ ਦੋਸਤੋ ਕੋਈ 22 24 24 ਲੀਟਰ ਦੀ ਵੀਰ ਦੱਸ ਰਿਹਾ।
24 ਲੀਟਰ ਵੀਰ ਜੀ ਉਹਨਾਂ ਗਰੰਟੀ ਨਾਲ ਚਾਹਿਆ ਬੰਦੇ ਅੰਮ੍ਰਿਤਧਾਰੀ ਜਿਨ੍ਹਾਂ ਦੇ ਘਰੋਂ ਆਪਾਂ ਗਾਂ ਖਰੀਦੀ ਆ, 1 ਰੁਪਈਏ ਦਾ ਨਹੀਂ ਉਹਨਾਂ ਦਾ ਝੂਠ ਆ।
ਹਾਂ ਹਾਂ
ਬਕਾਇਦਾ ਆਪਾਂ ਨੂੰ ਉਹਨਾਂ ਪੂਰੀ ਗਰੰਟੀ ਨਾਲ ਗਾਂ ਦਿੱਤੀ ਆ ਕਿ ਮੰਨ ਲਓ ਇੰਨਾ ਦੁੱਧ ਉਹਨਾਂ ਚੋਇਆ ਏ।
ਠੀਕ ਆ, ਚੋਇਆ।
ਤੇ ਬਾਕੀ ਵੀਰ ਜੀ ਉਹ ਤੇ ਚਲੋ ਆਂਦੇ ਸੀ ਗਾੜੀ ਸੈਕਸਡ ਸੀਮਨ ਤੋਂ ਗੱਭਣ ਕਰਾਈ ਆ, ਗਾੜੀਆਂ ਰੱਬ ਹੱਥ, ਆਪਾਂ ਮੰਨ ਲਓ ਆਪਣੀ ਅੱਖੀ ਤੇ ਵੇਖਿਆ ਨਹੀਂ ਭਰਾਉਂਦਿਆਂ ਨੂੰ।
ਹੂੰ ਆ ਬਿਲਕੁਲ ਜੀ, ਚਲੋ ਦੱਸਣ ਮੁਤਾਬਕ ਉਹਨਾਂ ਦੇ।
ਹਾਂਜੀ ਹਾਂ, ਦੱਸਣ ਮੁਤਾਬਕ ਵੀਰ। ਬਾਕੀ ਚਲੋ ਵੀਰ ਜੀ, ਉਹ ਵੀ ਵੀਰ ਵੀਡੀਓ ਵੇਂਦੇ ਹੋਣਗੇ, ਮੰਨ ਲਓ ਵੀਡੀਓ ਤੁਹਾਡੇ ਚੈਨਲ ਤੇ ਵੇਂਦੇ ਆ, ਬਾਕੀ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ, ਜੋ ਜੋ ਉਹਨਾਂ ਦੱਸਿਆ ਆਪਾਂ ਉਹ ਉਹੀ ਦੱਸਿਆ ਉਹਨਾਂ ਨੂੰ।
ਹਾਂ ਹਾਂ,
ਹਾਂ, ਉਹੀ ਗੱਲ ਕਰਦੇ ਆ।
ਉਹ ਦੱਸ ਕੇ ਆਪਾਂ ਗੱਲ ਕਰਨ ਦੇ ਅੱਗੇ। ਲਓ ਵੀ ਭਰਾਵੋ, ਠੀਕ ਆ ਜੀ।
ਘਰੇਲੂ ਵੀਰ ਘਰੋਂ ਕਿਸੇ ਤੋਂ ਗਾਂ ਲਈ ਆ,
ਸੋ ਥਣ ਥੁਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਦਾ ਥਣ ਆ, ਲੰਬੇ ਥਣ ਆ। ਤੁਸੀਂ ਵੇਖ ਕੇ ਚੈੱਕ ਕਰੋ। ਨਾਰਮਲੀ ਆਪਾਂ ਦੋਹਰਾ ਥਣ ਕਹਿ ਦਿੰਦੇ ਵੀ ਮੱਝਾਂ ਦਾ ਥਣ ਲੱਗਾ, ਠੀਕ ਆ। ਸੋ ਚਾਰੇ ਥਣਾਂ ਦੀ ਵਿੱਥਾਂ ਬੁੱਥਾਂ ਬਹੁਤ ਸੋਹਣੀਆਂ ਨੇ, ਵੰਡ ਆਪਸੀ ਚੰਗੀ ਆ। ਹਜੇ 8 ਕੁ ਦਿਨ, ਹਜੇ ਖਿੱਚ ਖੁੱਚ ਕੇ 8 ਕੁ ਦਿਨ ਲੈ ਜਾਊਗੀ, ਠੀਕ ਆ।
8 ਦਿਨ ਰਹਿੰਦੇ ਵੀਰ ਜੀ।
ਸੋ ਪਹਿਲਾਂ ਨਹੀਂ ਸੂੰਦੀ ਗੀ, ਲਿਆ ਆਕਾਸ਼ ਬਾਈ ਇਹਨੂੰ ਖੁੱਲ ਕੇ। ਸੋ 8 ਕੁ ਦਿਨ ਦੋਸਤੋ ਲੈਂਦੀ ਆ। ਹਾਈਟ ਮੈਂ ਤੁਹਾਨੂੰ ਦੱਸ ਦਿੱਤਾ ਦੋਸਤੋ, ਮੀਡੀਅਮ ਹਾਈਟ ਦੇ ਵਿੱਚ ਆ। ਸੋ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਇਹਨੂੰ ਗਿਣਤੀ ਕਰਦੇ ਆ। ਨਿੱਗਰ ਨੁੱਗਰ ਪੂਰੀ ਆ ਪਿੰਡੇ ਦੀ, ਠੀਕ ਆ।
ਥਾਣ ਥੂਣ ਬੜਾ ਲੱਗਾ ਸ਼ਾਮ ਵਿੱਚ,
ਸੋ ਥਣ ਥੁਣ ਵਾਲੇ ਪਾਸਿਓਂ ਵੀ ਕੋਈ ਢਿੱਲ ਨਹੀਂ ਗੀ, ਬਹੁਤ ਸੋਹਣਾ ਥਣ ਆ। ਸੋ ਹਵਾਨੇ ਲੇਵੇ ਦੀ ਜਿਉਂ ਜਿਉਂ ਦੋਸਤੋ ਹਜੇ 8-7 ਕੁ ਦਿਨਾਂ ਦੀ ਤਿਆਰੀ ਤੇ ਆਈ, ਕਰਮਾਂ ਵਾਲੀ ਪੂਰੀ ਖਬਰਦਾਰ ਹੋ ਜੂਗੀ ਥੱਲੇ।
ਬਾਕੀ ਫੇਸ ਵੇਖੋ।
ਲਓ ਦੋਸਤੋ, ਇਹ ਗੱਬਣ ਨਾਗਾ ਦੋਸਤੋ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਸੋ 8-7 ਦਿਨਾਂ ਦੇ ਵਿੱਚ ਵਿੱਚ ਆਜੂ ਕਰਮਾਂ ਵਾਲੀ। ਸੋ ਦਿਨੋਂ ਦਿਨ ਬਣਾਈ ਜਾਂਦੀ ਹੈ, ਜਿੰਨਾ ਜਿੰਨਾ ਦੋਸਤੋ ਲਾਉਣਾ ਬਣਾਉਣਾ।
ਬਾਕੀ ਥਣ ਥੁਣ ਵੇਖੋ ਬੜੇ ਸਾਫ ਲੱਗੇ।
ਆ ਲਓ ਜੀ,
ਛੱਡ ਦੇ ਇਹਦੇ।
ਠੀਕ ਹੈ ਜੀ। ਆਜ਼ਾਦ, ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਵੀਰ ਜੀ, ਜੇ ਤੇ ਗਾਂ ਸੂਈ ਵੇਚਦੇ ਫਿਰ ਤੇ ਵੇਚਣੀ ਆਪਾਂ 65,000 ਦੀ, ਤੇ ਪਰ ਹੁਣ ਆਪਾਂ 60 2000 ਛੱਡ ਦਾਂਗੇ, 58 ਦੇ ਦਾਂਗੇ।
ਹਾਂ, 58 ਦੀ
ਬਾਕੀ ਤੁਸੀਂ ਦੱਸ ਦਿਓ ਜੇ ਹੈਗੀ ਕੋਈ ਕਸਰ ਤੇ
ਨਹੀਂ ਕਰੋ, ਜਿੰਨਾ ਵੀ ਹੋ ਸਕਦਾ ਕਰੀਏ ਕਿ।
ਤੁਸੀਂ ਦੱਸੋ ਅੱਜ।
ਹਾਂ
ਅੱਜ
ਦੱਸ ਦਿਓ ਅੱਜ ਕਰਾ।
ਨਹੀਂ, ਮੈਂ ਫਿਰ ਜ਼ਿਆਦਾ ਲਾ।
ਮੱਸਿਆ ਦਾ ਆਫਰ।
ਅੱਜ ਮੱਸਿਆ ਦਾ ਆਫਰ ਦੱਸ ਦਿਓ,
ਹਾਂ
ਤੁਸੀਂ ਦੱਸੋ ਅੱਜ।
ਜਾਓ ਜੋ ਆ ਦੋਗੇ
ਹਾਂ, ਦੇ ਦਈਏ 52 52 ਦੀ
ਦੇ ਦਾਂਗੇ ਵੀਰ ਜੀ, ਤੁਸੀਂ ਆਖਤਾ ਤੇ ਇਹ ਤੋਂ ਬਾਅਦ ਦੇ ਦਾਂਗੇ, ਜਾਓ।
ਹੈ। ਲਓ
ਹੁਣ ਖਿੱਚ ਨਾ ਕਰੇ ਕੋਈ।
ਹੁਣ ਨਾ ਕੋਈ ਖਿੱਚ ਕਰੇ, ਦੇ ਦਾਂਗੇ, ਜਾਓ।
ਅੱਛਾ, ਨਹੀਂ ਕੋਈ ਫਿਰ ਵੀ ਪ੍ਰੇਮ ਪਿਆਰ ਕੋਈ ਕਰਦੇ ਮਾਨਤਾ ਕਿ।
ਹਾਂਜੀ, ਉਹ ਚਲੋ ਮੌਕੇ ਤੇ ਕਰਦਾ, ਕੋਈ ਨਹੀਂ।
ਆਹੋ, ਇਹ ਨਾ ਹੋਵੇ ਕੋਈ ਆਖਦੇ ਵੀ ਰਾਜ ਨੇ ਬਿਲਕੁਲ ਹਨਾ
ਥੋੜਾ ਬਹੁਤ ਕਰਨਾ ਪੈਣਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਜ਼ਿਆਦਾ।
ਬਾਕੀ ਵੀਰ ਜੀ ਮੰਨ ਲਓ ਜੇ ਇਹਦੇ ਵੈੜ ਆਪਣੀ ਬਾਬੇ ਦੀ ਕਿਰਪਾ ਨਾਲ ਵੇਗੀ ਫਿਰ ਵੇਚਾਂ, ਨਹੀਂ ਫਿਰ ਸੂਗੇ ਆਪਾਂ ਦੁੱਧ ਚਵਾ ਕੇ ਫਿਰ ਵੇਚਾਂਗੇ, ਕਿਉਂਕਿ ਆਪਾਂ ਨੂੰ ਗਰੰਟੀ ਨਾਲ ਦੁੱਧ ਇਹਨੇ 24-25 ਕਿਲੋ ਦੇ ਦੇਣਾ ਦੇਣਾ ਏ, ਫਿਰ ਆਪਾਂ ਸਵਾ ਕੇ ਵੇਚਾਂਗੇ, ਫਿਰ ਨਹੀਂ ਵੇਚਣੀ।
ਬਾਕੀ ਚੰਗੀ ਆ ਵੈੜ ਨਾ। ਹਾਂ ਠੀਕ ਆ ਜੀ। ਲਓ ਦੋਸਤੋ, 52,000 ਜਿਹੜੀ ਹਾਂ ਨਾ ਜਿਹੜੀ ਹੋ ਜਾਊਗੀ, 52,000 ਦੇ ਵਿੱਚ ਮਿਲ ਜੂਗੀ।
ਹਾਂ
ਬਾਕੀ ਇਹਦੇ ਦੇਣੀ ਨਹੀਂ ਕਿਸੇ ਨੇ ਦੀ।
ਤੇ ਬਾਕੀ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ, ਤੇ ਜਦੋਂ ਆਵਾਂ ਧਾਵਾਂ ਤੇ ਆਈ ਉਦੋਂ ਬਥੇਰੇ ਸਮਝ ਆਊਗੀ।
ਹਾਂ
ਬਾਕੀ 8 ਕੁ ਦਿਨ ਕੋਈ ਮੰਨ ਕੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ। ਥਣ ਥੁਣ ਵੀ ਤੁਹਾਨੂੰ ਦਿਖਾਤਾ ਪੂਰਾ ਜਿਹੜਾ ਦੋਸਤੋ ਇੱਕ ਨੰਬਰ ਆ, ਫਸਟ ਕਲਾਸ। ਇੱਕ ਤੀਜੇ ਨੰਬਰ ਤੇ ਆਹ ਤੁਹਾਨੂੰ ਵੈੜ ਦਿਖਾ ਦਿੰਨੇ ਆ, ਇਹ ਵੀ।
ਹਾਂਜੀ ਵੀਰ ਜੀ, ਇਹ ਮੰਨ ਲਓ ਦੂਜਾ ਦੇ ਤੀਜਾ ਮੰਨ ਲਓ ਇਹ ਵੀ ਨਾ ਜਰਸੀ ਦਾ ਕ੍ਰਾਸ ਹੈ, ਦੇਖੋ ਬੋਦੀ ਬਾਦੀ ਵਾਲੀ ਆ, ਟੋਇਟਾ ਵਾਲੀ ਮੱਥੇ, ਬਾਕੀ ਰਾਜੀ ਰੂਈ ਬੜੀ, ਦੇਖੋ ਟੋਇਟਾ ਕਿੰਨਾ ਪੈਂਦਾ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ, ਇੱਕੋ ਕ੍ਰੋਸ ਅੰਕ ਦੇ ਵਿੱਚ ਇੱਕੋ ਜੀ ਹਨਾ।
ਹਾਂਜੀ, ਕ੍ਰਾਸ ਆ ਅੱਜ ਆਪਣਾ ਵੀ।
ਤੇ ਤੀਜਾ ਸੂਆ ਇਹ ਵੀ।
ਤੀਜਾ ਸੂਆ ਸੋਹਣਾ ਵੇਖੋ, ਸਾਫ ਸੂਫ ਬੜੀ ਥੱਲੇ ਦੇਣਾ ਜੇ ਵੀ 7-8 ਕੱਢਦੀ, ਦੇਖੋ ਲੇਵਾ ਲੂਆ ਕਿੱਡਾ ਚੌਰਸ ਆ।
ਹਾਂ
ਵੇਖੋ ਥਣ ਵੀ ਚੋਂ ਇੱਕੋ ਜਿਹੇ।
ਹੂੰ।
ਦੁੱਧ ਵੀਰ ਜੀ 17 18 ਕਿਲੋ ਮੰਨ ਲਓ ਨੇ ਨਾਰਮਲ ਭਰਾ ਦੇਣਾ।
ਠੀਕ ਆ।
ਹਾਂਜੀ।
ਲਓ ਵੀ ਢਿੱਲ ਢੁੱਲ ਬਹੁਤ ਆ ਦੋਸਤੋ।
ਢਿੱਲ ਢੁੱਲ ਬੜੀ ਵੀਰ ਜੀ, ਦਿਨ ਅੱਠ ਕੱਢਦੀ ਆ।
8 ਲੈ ਜੇ, 10 ਲੈ ਜੇ, ਦਿਨ ਅਜੇ ਲੈਂਦੀ ਆ। ਆਹ ਕਰੋ ਚੈੱਕ।
ਬਾਕੀ ਦਿਨਾਂ ਦਾ ਵਾਧਾ ਗਾਂ ਬਾਜ਼ਾਰ ਵੀ ਆ ਜਾਣਾ ਇਹਨਾਂ ਦਾ ਬਣਨਾ ਹੀ ਕਹਿੰਦੇ।
ਹਾਂ, ਬਿਲਕੁਲ ਬਿਲਕੁਲ। ਥਣ ਦੋਸਤੋ ਸਾਰੇ ਜੇਕਰ ਆਪਾਂ ਚੌਂ ਥਣਾਂ ਦੀ ਗੱਲ ਕਰੀਏ ਤੇ ਵੰਡ ਵੁੰਡ ਆਪਸੀ ਥਣਾਂ ਦੀ ਸੋਹਣੀ ਆ।
ਹਾਂਜੀ। ਇਹ ਇਧਰ ਅਜੇ ਸ਼ਹਿਦ ਆਉਂਦਾ, ਕੋਈ ਬੋਲਾ ਨਹੀਂ ਬੰਨੇ ਇਧਰ।
ਆਹ ਲਓ ਜੀ, ਆਹ ਵੇਖੋ ਤਿੱਪਣ ਅਗਲੇ ਥਣਾਂ ਦੀ, ਪਿਛਲੇ ਥਣਾਂ ਦੀ। ਆਹ ਅਗਲੇ ਥਣਾਂ ਦੀ ਤਪਾਈ ਹੈ ਜੀ। ਠੀਕ ਹੈ ਜੀ,
ਇਹ ਨਹੀਂ ਕੋਈ ਛੜਾਕਲ ਆ, ਠੰਡੀ ਧੀਰੀ ਆ।
ਠੀਕ ਆ। ਲਿਆ ਅਜਾਦ ਵੀਰ, ਇਹ ਖੋਲ ਕੇ ਦਿਖਾ ਦਈਏ।
ਖੋਲ ਦੇਣਾ
ਤੀਜਾ ਸੂਆ ਦੋਸਤੋ, ਤਿਆਰੀ ਇਹਦੀ ਤਕਰੀਬਨ ਕੋਈ 8 10 8 7 ਦਿਨਾਂ ਦੇ ਵਿੱਚ ਵਿੱਚ ਆ ਜਾਊਗੀ। ਤੇ ਕੱਦ ਕੁੱਦ ਇਹਦਾ ਵੀ ਬਿਲਕੁਲ ਸੇਮ ਟੂ ਸੇਮ ਜਿੱਦਾਂ ਆਪਾਂ ਤੁਹਾਨੂੰ ਇੱਕ ਦੂਜੇ ਨੰਬਰ ਵਾਲੀ ਵਹਿੜ ਦਿਖਾਈ ਆ, ਇੱਕੋ ਜਿਹੀਆਂ ਨੇ, ਇੱਕੋ ਜਿਹੇ ਕੱਦ ਕਾਠ ਦੇ ਵਿੱਚ ਆ, ਇੱਕੋ ਜਿਹੇ ਦੋਸਤੋ ਲਾਏ ਬਣਾਏ ਪਈਆਂ ਥੱਲਿਓਂ। ਤੇ ਟਾਈਮ ਵੀ ਤਕਰੀਬਨ ਕੋਈ 8 8 7 7 ਦਿਨ ਲੈ ਕੇ ਜਾਂਦੀਆਂ ਨੇ। ਅਜਾਦ ਮੈਨੂੰ ਲੱਗਦਾ ਵੀ 8-10 ਦਿਨਾਂ ਤੋਂ ਥੋੜਾ ਵੱਧ ਸਮਾਂ ਲੈ ਜਾਊਗੀ।
ਵੀਰ ਜੀ, ਮੰਨ ਲਓ ਉਹਦੇ ਦੇਣਾ ਦੇ 10 ਖੜਦੀ ਆ, 2 ਦਿਨ ਹੋ ਗਏ ਆਪਣੇ ਦਵਾਈ ਨੂੰ।
ਹਾਂ
ਚਲੋ 10 ਮੰਨ ਲਓ ਹੁਣ 10 ਲੈ ਜੂਗੀ, ਬਾਕੀ ਇਹਨਾਂ ਨੇ ਲੈ ਹੁਣ ਲਾਏ ਪੂਰੀ ਪਈ ਦੇਖੋ।
ਹਾਂ ਹਾਂ,
ਬਾਕੀ ਇਹਨਾਂ ਗਾਈਆਂ ਮੰਨ ਲਓ ਦਿਨੋਂ ਦਿਨ ਹੀ ਭਰਦੀਆਂ ਹੁੰਦੀਆਂ ਏ।
ਇਹ ਪਤਾ ਨਹੀਂ ਲੱਗਦਾ ਕਿਹੜਾ 2-4 ਦਿਨਾਂ 'ਚ ਹੀ ਬਣ ਜਾਂਦੀਆਂ ਨੇ ਥੱਲਿਓਂ।
ਹਾਂ, ਆਹ ਵੇਖੋ, ਆਹ ਵੇਖੋ ਪੂਰੀ ਥੱਲੇ ਮਾੜੀ ਗਾਂ ਜੀ ਨਹੀਂ, ਹੁਣ ਵੀ ਥੱਲੇ ਪੂਰੀ ਹੈਗੀ। ਦੇਖੋ ਗਾਂ ਤੱਕ ਲੇਵਾ ਬਣਿਆ ਪਿਆ, ਆਹ ਵੇਖੋ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਅਜਾਦ ਕਿੰਨੇ ਦੀ ਦੇ ਦਈਏ ਫਿਰ?
ਵੀਰ ਜੀ, ਗਾਂ ਦੀ ਸੂਈ ਵੇਖਦੀ 50,000 ਦੀ, ਅੱਜ 3000 ਛੱਡਦਾ, 47 ਦੀ ਦੇ ਦਾਂਗੇ।
ਹੂੰ, 47 ਦੀ।
ਹਾਂ, 45,000 ਦੀ ਵੀਰ ਗਾਂ ਦੇ ਦਾਂਗੇ।
ਹਾਂ ਨਾ।
ਹਾਂ ਹਾਂ ਨਾ, ਬਾਕੀ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ
ਬਾਕੀ ਵੀਰ ਜੀ ਮੰਨ ਲਓ ਇੰਨੇ ਦੀ ਕੋਈ ਦਿੰਦਾ ਨਹੀਂ ਆ, ਪੂਰੀ ਰਾਜੀ ਰੂਜੀ। ਮੰਨ ਲਓ ਛੋਟੀ ਵੱਛੀਆਂ, ਛੋਟੀਆਂ ਛੋਟੀਆਂ ਵੱਛੀਆਂ ਦਾ 40 42,000 ਮੰਗੀ ਜਾਂਦੇ ਆ, ਇਹ ਤੇ ਫਿਰ ਪੂਰੀ ਵਜਨ ਲੋਡ ਵਾਲੀ ਗਾਂ ਹੈ।
ਹਾਂ, ਠੀਕ ਹੈ। 44 ਦੀ?
44 ਦੀ ਦੇ ਦਾਂਗੇ।
ਨਹੀਂ, ਮੈਂ ਕਿਹਾ 44 ਦੀ ਕਿ ਹੋਰ ਹੋ ਜਾਊਗਾ ਲੈਸ?
44 ਚੋਂ 1000 ਹੋਰ ਛੱਡਦਾ, 43 ਦੇ ਦਾਂਗੇ।
ਹਾਂ, ਆਉਣ ਦੀਆਂ ਥੱਲੇ ਫਿਰ ਉਹਦੇ ਵਾਂਗੂ ਵੀ ਆਉਣ ਦੇ ਆਉਣ ਦੇ ਹੁਣ।
ਆਉਂਦੇ ਹੁਣ ਫਿਰ ਨਾ ਬੱਸ 42 ਦੀ ਦੇ ਦਾਂਗੇ, ਐਂਡ ਜਾਓ ਜਾ ਕੱਲ ਹੀ
ਲਓ ਜੀ, 42,000 ਦੀ ਭਰਾਵੋ ਇਹ ਮਿਲ ਜੂਗੀ। ਬਾਕੀ 8 ਦਿਨ, 7 ਦਿਨ, 10 ਦਿਨ ਇੰਨਾ ਕੁ ਮੰਨ ਕੇ ਅੜੀ ਆ ਤੁਸੀਂ ਸੌਦਾ ਕਰ ਲਿਓ, ਠੀਕ ਆ।
ਇੰਨਾ ਕੁ ਮੰਨ ਕੇ ਲੈ। ਬਾਕੀ ਵੀਰ ਜੀ ਹੁਣ ਮੰਨ ਲਓ ਵਿਗਨ ਦੇ ਬੱਤਰ ਤੇ ਪੂਰੀ ਵੇਖੋ ਲੇਵਾ ਪੂਰਾ ਬਣਿਆ, ਗਾਂ ਤੱਕ ਬਣਿਆ ਕਰਕੇ ਤਾਂ ਕਰਕੇ ਦੱਕ ਦਿੰਦੀ।
ਹਾਂ
ਦੇਖੋ ਲੇਵਾ ਵੇਖੋ ਕਿੱਡਾ।
ਹਾਂ,
ਬਾਕੀ ਜਿੱਦਣ ਗਾਂ ਆਪਣੇ ਆਪ ਆ ਜਾਏਗੀ ਉਦੋਂ ਦੱਸੂਗੀ।
ਹੂੰ। ਲਓ ਜੀ, 42,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਬਾਕੀ ਪੂਰੀ ਫਿੱਟ ਫਾਟ ਆ। ਦੋਵੇਂ ਜਿਹੜੀਆਂ ਵਹਿੜਾਂ ਗੱਭਣ ਦਿਖਾਈਆਂ ਨੇ, ਇੱਕੋ ਜਿਹੇ ਕੱਦ ਵਾਲੀਆਂ ਦੋਸਤੋ, ਇੱਕੋ ਜਿਹਾ ਵਜਨ ਵਟਾ ਇਹਨਾਂ ਦਾ। ਤੇ ਤਕਰੀਬਨ ਜਿਹੜੀ ਦੂਜੇ ਨੰਬਰ ਵਾਲੀ ਆ, ਹੋ ਸਕਦਾ ਦੋਸਤੋ ਥੋੜੀ ਜਿਹੀ ਵਧੇਰੇ ਤਿਆਰੀ ਆ, ਕੋਈ 2-4 ਦਿਨ ਉਹਦਾ ਫਰਕ ਆ, ਇਹ ਪਹਿਲਾਂ ਆ ਜਾਊਗੀ ਕਰਮਾਂ ਲਈ, ਠੀਕ ਆ ਜੀ। ਸੋ ਜਿੰਨਾ ਕੁ ਲਾਇਆ ਬਣਾਇਆ ਆ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਤੇ ਥੱਬਿਆਂ ਦੇ ਥੱਬੇ ਵਾਲੂ ਕਰਮਾਂ ਵਾਲੀ ਅਜੇ ਥੱਲਿਓਂ। ਸੋ ਬਣ ਬਣ ਕਮਲੀ ਹੋਊਗੀ ਅਜੇ।
ਇਹ ਬਣ ਬਣ ਕਮਲੀ ਹੋਣਾ ਇਹਨੇ। ਹਾਂ।
ਤੇ ਅੱਛਾ ਜਾਂ ਤੇ ਅੱਜ ਤਿੰਨੇ ਆਪਣੇ ਕੋਲ ਨਗ ਨੇ ਜਿਹੜੇ ਵਿਕਾਊ ਆ ਵੀਰੇ।
ਤਿੰਨੇ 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 ਵੀਰ ਜੀ।
ਤੇ ਬਾਕੀ ਨੰਬਰ ਇੱਕ ਕਰ ਦਈਏ ਸਾਂਝੇ।
ਨੰਬਰ 9779914251, 9779914251।
ਹਾਂ ਹਾਂ, ਠੀਕ ਆ ਜੀ।
ਠੀਕ ਵੀਰ ਜੀ।
ਲਓ ਵੀ ਦੋਸਤੋ, ਇਹ ਤਿੰਨ ਨਗ ਨੇ, ਤਿੰਨੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਮੇਰਾ ਵੀਰ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਇੱਕ ਪਸ਼ੂ ਜਿਹੜਾ ਤੁਹਾਨੂੰ ਸੋਇਆ ਸੋਇਆ ਦਿਖਾਇਆ, ਦੋ ਗੱਬਣ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।